ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਲੱਗਿਆ ਆਪਾਂ ਬਲੌਗ ਦੀ ਸਟਾਰਟਿੰਗ ਕਰਨ, 7 ਦਾ ਟਾਈਮ ਹੋ ਗਿਆ ਤੇ ਤਰੀਕ ਹੈ ਜੀ ਅੱਜ 27 ਤਰੀਕ ਹੈ ਨਾ ਪ੍ਰੀਤ?
26 ਹੈ।
27 ਹੈ, 27 ਤਰੀਕ ਆ।
27 ਹੈ।
ਕੱਲ ਕਮੈਂਟਾਂ ਦੇ ਵਿੱਚ ਕਹਿੰਦੇ ਸੀ, ਕਹਿੰਦੇ ਵੀ ਜਦੋਂ ਵੀ ਬਲੌਗ ਦੀ ਸਟਾਰਟਿੰਗ ਕਰੋ ਵੀ ਦਿਨ ਦੱਸਿਆ ਕਰੋ, ਨਾਲੇ ਨਾਲੇ ਕਹਿੰਦੇ ਤਰੀਕ ਦੱਸਿਆ ਕਰੋ। ਤੇ ਦਿਨ ਹੈ ਜੀ ਅੱਜ ਸੰਡੇ ਦਾ ਤੇ ਤਰੀਕ ਅੱਜ 27, ਟਾਈਮ ਹੋ ਗਿਆ 7 ਦਾ ਤੇ ਆਪਾਂ ਲੱਗਿਆ ਜੀ ਵੀਡੀਓ ਸ਼ੁਰੂ ਕਰਨ। ਬਾਕੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਮੈਂ ਪੀ ਰਹੀ ਜੀ ਚਾਹ। ਉਧਰ ਪਸ਼ੂ ਵਾਲਾ ਕੰਮ ਕੇਰਾ ਆਪਾਂ ਫਾਈਨਲ ਕਰਿਆ ਏ ਸਾਰਾ। ਤੇ ਅੱਜ ਹੈਗੀ ਮੱਸਿਆ ਤੇ ਜਸ਼ਨ ਦੇ ਡੈਡੀ ਲੱਸੀ ਪਾਇਆ ਅੱਜ, ਕਿਉਂਕਿ ਅੱਜ ਮੇਰੇ ਕੋਲੇ ਟਾਈਮ ਬਿਲਕੁਲ ਹੈ ਨਹੀਂ ਸੀ, ਕਿਉਂਕਿ ਉੱਠਣ ਦੇ ਵਿੱਚ ਹੋ ਗਏ ਥੋੜਾ ਜਿਹਾ ਲੇਟ। ਤੁਹਾਨੂੰ ਪਤਾ ਜਦੋਂ ਉੱਠਣ ਦੇ ਵਿੱਚ ਆਪਾਂ ਲੇਟ ਹੋ ਜਾਈਏ ਨਾ, ਤੇ ਫਿਰ ਸਾਰੇ ਕੰਮ ਦੀ ਭਾਜੜ ਜਿਹੀ ਪੈ ਜਾਂਦੀ ਹੈ। ਤੇ ਅੱਗੇ ਮੈਂ ਸੁਨੇਹਾ ਕੰਮ ਨਿਬੇੜ ਦਿੰਦੀ ਸਾਰਾ ਵੀ ਘਿਓ ਕੱਢਣਾ, ਮਧਾਣੀ ਵਗੈਰਾ ਲਾਉਣੀ। ਅੱਜ ਹਜੇ ਮੇਰਾ ਘਿਓ ਕੱਢਣ ਵਾਲਾ ਪਿਆ ਗਾ, ਇੰਨੇ ਜ਼ਿਆਦੇ ਅੱਜ ਉਹ ਹੋਏ।
ਮੈਂ ਲੈ ਜਾਂਦੀ ਘਿਓ ਕੱਢ ਕੇ ਸਾਰਾ।
ਤੇ ਭੈਣ ਕੇ ਪਾਣੀ ਹੈ ਨਹੀਂ ਜੀ, ਭੈਣ ਕੇ ਵੀ ਲੱਸੀ ਪਾਉਣ ਜਾਣਾ ਤੇ ਭੈਣ ਆਪ ਉਹ ਮੈਂ ਕਿਹਾ ਇੱਥੇ ਨਹਾ ਲਓ, ਮੈਂ ਕਿਹਾ ਨਹਾ ਕੇ ਲੱਸੀ ਤਾਂ ਪਾ ਕੇ ਆਓ। ਤੇ ਲਓ ਜੀ ਭੈਣ ਨੂੰ ਮਿਲੋ।
ਨਹਾ ਆਈ ਜੀ ਮੈਂ ਤਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਸ ਹੁਣ ਪਾ ਕੇ ਆਣੀ ਲੱਸੀ।
ਚਾਹ
ਪਾਣੀ ਹੈ ਨਹੀਂ ਸੀ ਜੀ ਘਰੇ ਜਮੀ ਨਹਾਉਣ ਵਾਸਤੇ। ਮੇਰੀ ਚਾਹ ਕਹਾਂ
ਪਾਉਣ ਵਾਲੀ ਹੈ, ਮੈਂ ਪਾ ਲੈਣੀ ਆ।
ਕਰ ਦਿੰਦੀ ਹਾਂ।
ਤੇ ਭੈਣ ਕੱਲ ਸੂਟ ਲਿਆਈ ਹੈ ਜੀ। ਮੈਂ ਚਾਹ ਪੀ ਲਾਂ, ਫਿਰ ਤੁਹਾਨੂੰ ਸੂਟ ਦਿਖਾਵਾਂਗੇ। ਤੇ ਫਿਰ ਬਸ ਆਪਾਂ ਆਪਦੇ ਕੰਮ ਧੰਦੇ ਲੱਗਦੇ। ਮੰਮੀ ਨੇ ਝਾੜੂ ਚੱਕ ਲਿਆ ਮੈਨੂੰ ਲੱਗਦਾ। ਤੇ ਬਸ ਮੈਂ ਘਿਓ ਕੱਢ ਕੇ ਮਗਰ ਦੀ ਮਗਰ ਪੋਚੇ ਪਾਚੇ ਲਾਉਣੇ ਆ। ਤੇ ਉਹ ਤਾਂ ਮੱਸਿਆ ਸੀਗੀ ਜੀ, ਆਪਾਂ ਮੱਸਿਆ ਵਾਲੇ ਦਿਨ ਵੀ ਕੱਪੜੇ ਮਤਲਬ ਧੋਂਦੇ ਨਹੀਂ ਹੁੰਦੇ, ਤੇ ਵੀ ਮੈਂ ਪਹਿਲਾਂ ਪਹਿਲਾਂ ਧੋਤੇ ਵੀ ਲੱਸੀ ਪਾਉਣ ਤੋਂ ਪਹਿਲਾਂ ਪਹਿਲਾਂ ਨਿਬੇੜਤਾ ਕੰਮ, ਕੱਪੜੇ ਧੋਤੇ ਗਏ ਆਪਣੇ ਤੇ ਬਸ ਇਕੱਲੇ ਸੁੱਕਣੇ ਲਾਉਣ ਵਾਲੇ ਰਹਿ ਗਏ। ਮੈਂ ਕਿਹਾ ਚੱਲ ਉਹ ਤਾਂ ਆਪਾਂ ਬਾਅਦ 'ਚ ਵੀ ਉਹ ਕਰ ਲਾਂਗੇ। ਤੇ ਮੈਂ ਕਿਹਾ ਚੱਲ ਕੇ ਅੱਜ ਥੋੜਾ ਜਿਹਾ ਲੇਟ ਹੋ ਗਏ ਜੀ, ਤੁਹਾਨੂੰ ਪਤਾ ਹੀ ਹੈ ਜਦੋਂ ਉੱਠਣ 'ਚ ਲੇਟ ਹੋ ਜਾਈਏ, ਭੱਜਦੇ ਕਿ ਸ਼ੇਰੂ ਘਰੇ ਆਏ।
ਇਹ ਤਾਂ ਸਾਨੂੰ ਉੱਥੇ ਟੱਕਰ ਗਈ ਜੈਤੋ ਕੀ ਢਾਣੀ ਕੋਲ।
ਇਹਨਾਂ ਨੂੰ ਆਏ ਹੋ ਜਾਂਦਾ ਵੀ ਤੁਸੀਂ ਸਾਡੇ ਵਾਸਤੇ ਲਿਆਏ ਹੋਣਗੇ ਖਾਣ ਨੂੰ।
ਹਾਂ, ਤੇ ਮੈਂ ਇਹਨੂੰ ਅਸੀਂ ਜਦੋਂ ਆਖਿਆ ਨਾ ਵੀ ਆ ਜਾ ਸ਼ੇਰੂ, ਤੇ ਨਾਲ ਹੀ ਭੱਜ ਲਿਆ ਸਕੂਟਰੀ ਤੇ।
ਆਈ ਭੱਜਦਾ ਕਰਦੇ ਕਰਦੇ।
ਚਾਹ ਪੀ ਲਓ ਜੀ YouTube family.
ਹੋਰ ਮੇਰੀ ਤਾਂ ਜੂਠੀ ਹੈ।
ਮੈਂ ਤਾਂ ਜੂਠੀ ਕਰਕੇ ਪਿੱਛੇ ਉਹਨੂੰ ਜੁੱਤੀ ਮੈਨੂੰ ਦਿਖਾਈ ਜਾਂਦੀ, ਬਹੁਤ ਸੋਹਣੀ ਹੈ, ਘੈਂਟ ਹੈ ਸਾਰੇ ਸੂਟਾਂ ਨਾਲ ਪਾਈ
ਸਾਰਿਆਂ ਨੇ ਕਮੈਂਟਾਂ ਦੇ ਵਿੱਚ ਆਖਿਆ, ਕਹਿੰਦੇ ਬਹੁਤ ਸੋਹਣੀ ਜੁੱਤੀ ਹੈ ਮੰਮੀ, ਕਹਿੰਦੇ ਕੋਈ ਰੇਟ ਵੀ ਬਾਹਲਾ ਨਹੀਂ, ਵੀ 500 ਦੀ ਜੁੱਤੀ ਕਹਿੰਦੇ ਵੀ ਇਹੋ ਜਿਹੀ ਦਿੰਦੇ ਨਹੀਂ।
ਬਹੁਤ ਸੋਹਣੀ ਹੈ। ਆਪਣੇ ਵੀ ਦੇਖ ਲਓ ਜੀ YouTube ਫੈਮਿਲੀ, ਮੰਮੀ ਦੀ ਜੁੱਤੀ ਕਿੱਡੀ ਘੈਂਟ ਸੋਹਣੀ ਹੈ।
ਪਾਕਿਸਤਾਨੀ ਹੈ।
ਆਹ ਦੇਖੀ, ਆਹ ਦੇਖੀ ਜੁੱਤੀ ਵੀ ਕਿੰਨਾ ਨਰਮ
ਹਾਂ, ਪਲੇਨ ਲੱਗੀ ਹੈ।
ਤੇ ਕਹਿੰਦੇ ਰੇਟ ਵੀ ਠੀਕ ਹੈ ਵਧੀਆ, ਕਹਿੰਦੇ ਨਹੀਂ 8-8 9-900 ਬੋਲਦੇ ਆ
ਨਰਮ ਹੈ ਜਮਾ।
800 ਮੰਗਿਆ ਸੀ।
ਤੇ 500 ਦੀ ਵਧੀਆ ਦੇਤੀ।
ਮੈਂ ਕਿਹਾ ਇੰਨੇ ਤਾਂ ਨਹੀਂ ਮੈਂ ਦਿੰਦੀ, ਮੈਂ ਕਿਹਾ ਇੰਨੇ ਇੰਨੇ ਦੇ।
ਪ੍ਰੀਤ ਵਾਲੀ ਕਿੱਡੀ ਸੋਹਣੀ ਹੈ ਦੇਖ, ਆਹ ਕਲਰ ਹੈ ਪ੍ਰੀਤ ਵਾਲੀ ਦਾ ਤੇ ਪਾਈ ਬਹੁਤ ਸੋਹਣੀ ਲੱਗਦੀ।
ਹਾਂ, ਲਓ ਜੀ ਸੂਟ ਵੀ ਦੇਖ ਲਓ ਹੁਣ ਤੁਸੀਂ।
ਮੰਮੀ ਮੈਂ ਪਾਤੀ ਗੁਰੂ।
ਪਾਪੇ ਨੇ ਦਵਾਈ ਆ ਇਹ। ਤੇ ਨਹੀਂ ਰਮਣੇ, ਤੂੰ ਤਾਂ ਖੋਖਲੀ ਕਰ ਦੇਂਗੀ।
ਤੇਰਾ ਪੈਰ ਰਮਣੀ, ਤੇਰਾ ਪੈਰ ਖੋਲ ਦੂੰਗਾ। ਭੈਣੇ, ਖੋਲ ਲੂ।
ਲੜਕੀਆਂ।
ਰਮਣੀ,
ਇੰਨੀ ਮਾੜੀ ਦੀ ਤਾਂ ਹੁਣ ਤੈਨੂੰ ਜੁੱਤੀ ਪਿਆਰੀ ਹੋ ਗਈ ਤੈਨੂੰ ਮੇਰੇ ਨਾਲ।
ਤੇਰਾ ਪੈਰ ਚੌੜਾ ਵਾਲਾ ਆ ਵੇਖ, ਮੇਰਾ ਪੈਰ ਤਾਂ ਪਤਲਾ।
ਮਾਰੇ ਇਹ ਪੰਜਾ ਪੰਜਾ ਪਾਉ, ਪੰਜਾ ਪਾਉ ਦੇ ਦੇ, ਪੰਜਾ ਪਾਉ।
ਬਸ ਪੰਜ ਲੈ ਆਪ ਦੇਗੀ ਪੰਜਾ ਪਾ ਕੇ।
ਲਓ ਜੀ ਸੂਟ।
ਨਾ ਨਾ ਪਾਈ ਭੈਣ ਮੇਰੇ ਫੇਰ।
ਇੰਨਾ ਵੀ ਪੈਰ ਭਾਰੀ ਹੈ ਨਹੀਂ ਮੇਰਾ।
ਨਹੀਂ, ਬਾਹਲਾ ਭਾਰੀ ਆ ਰਮਣੀ ਤੇਰਾ ਵੀ ਨਹੀਂ।
ਦੇਖੋ ਜੀ, ਮੰਮੀ ਸਾਡੀ ਜੁੱਤੀ ਨਹੀਂ ਦਿੰਦੀ ਮੈਨੂੰ।
ਮੇਰੇ ਵਧੀਆ ਆ ਗਈ, ਮੇਰੇ ਜਮਾ ਫਿੱਟ ਹੈ।
ਇਹਨੂੰ ਦੇ ਹੀ ਨਾ ਚੰਗਾ ਫਿਰ, ਜਾਂ ਤਾਂ ਮੈਨੂੰ ਵੀ ਦੇ।
ਮੈਂ ਪਾਉ। ਨਹੀਂ ਆਉਂਦੀ ਨਹੀਂ ਨਾ, ਨਹੀਂ ਆਉਂਦੀ।
ਪਾਉਂਗੀ ਮੈਂ,
ਨਹੀਂ, ਮੇਰਾ ਪੈਰ ਭਾਰੀ ਹੈ।
ਭਾਰਾ ਮੇਰਾ ਪੈਰ ਪਤਲਾ।
ਪਾਉਂਗੀ ਮੈਂ ਕਿਹਾ ਮੈਂ ਨਾ ਪਤਾ ਮੈਂ ਪਾ ਕੇ ਦੇਖੀ।
ਦੇਖੋ, ਮੰਮੀ ਜੁੱਤੀ ਲੈ ਕੇ ਭੱਜ ਗਈ ਸੀ, ਫੜ ਲਈ। ਮੈਂ ਲੱਸੀ ਬਣਾ ਲਾ ਹਨਾ, ਲੇਟ ਹੋਈ ਜਾਂਦੀ।
ਬਣਾ ਲਾ। ਤੇ ਲਓ ਜੀ, ਆਹ ਪਾਪੇ ਨੇ ਦਵਾਏ ਸੂਟ, ਇਹ ਸੇਮ ਹੀ ਭੈਣ ਦਾ ਤੇ ਸੇਮ ਹੀ ਮੇਰਾ ਤੇ ਸੇਮ ਹੀ ਭਰਜਾਈ ਦਾ।
ਸੋਹਣੀ ਆ ਪ੍ਰੀਤ।
ਬਸ ਭਰਜਾਈ ਦੇ ਸੂਟ ਦੀ ਜਿਹੜੀ ਆਹ ਵੀ ਆਪਣੀ ਬਾਟਮ ਦਾ ਕਲਰ ਆ ਜਿਹੜਾ, ਉਹ ਥੋੜਾ ਜਿਹਾ ਵੀ ਆਹ ਤੋਤੇ ਰੰਗੇ ਰੰਗ ਚ ਹੈ ਤੇ ਆਪਣੇ ਵਾਲਾ ਵੀ ਗੂੜੀਆਂ ਹਰੇ ਚ ਹੈ।
ਆ ਭਾਈ ਕੈਨੀ ਆਹੀ ਲੈ ਲੈ।
ਪਾਪਾ ਕਹਿੰਦਾ, ਪਾਪਾ ਨਾਲ ਹੀ ਸੀ ਭੈਣ ਦੇ ਜਦੋਂ ਕੱਪੜੇ ਲਏ ਆ, ਪਾਪਾ ਕਹਿੰਦਾ ਰਮਣੀ ਆਹੀ ਲਓ।
ਤੇ ਮੈਂ ਤਾਂ
ਲਓ ਜੀ, ਆਪਾਂ ਲਾ ਕੇ ਕੱਪੜੇ ਸੁੱਕਣੇ ਪਾਉਣ ਤੇ ਚਾਹ ਚੁ ਪੀ ਕੇ ਘਿਓ ਘੂ ਕੱਢਿਆ ਆਪਾਂ। ਤੇ ਮੈਂ ਕਿਹਾ ਚੱਲ, ਤੇ ਮੰਮੀ ਨੇ ਝਾੜੂ ਲਗਭਗ ਲਾਤਾ ਤੇ ਹੁਣ ਕੱਪੜੇ ਕੁੱਪੜੇ ਸੁੱਕਣੇ ਪਾ ਕੇ ਫਿਰ ਮੈਂ ਪੋਚੇ ਲਾਉਣੀ ਆ। ਡੈਡੀ ਨੇ ਲਾਤਾ ਕਰਾਹਾ?
ਹੂੰ।
ਚੱਲ ਲਾਤਾ।
ਹਜੇ ਤਾਂ ਆਊਗਾ।
ਕੌਣ?
ਕੰਪਿਊਟਰ ਵਾਲਾ।
ਤੇ ਪੋਚੇ ਗੈਲਰੀ ਚ ਨਾ ਲਾਵਾਂ, ਕਮਰੇ ਕਮਰੇ ਚ ਲਾ ਦਿੰਦੀ ਆ ਨਾ, ਹਨਾ ਮੰਮੀ?
ਹੋਰ।
ਕਹਿੰਦੇ ਕੰਪਿਊਟਰ ਵਾਲਾ ਆਊਗਾ ਅੱਜ।
ਜਿੱਥੇ ਨਹੀਂ ਸਰਦਾ ਉੱਥੇ ਲਾ ਦੇ।
ਐਂ ਕਰਦੇ ਆ, ਰਸੋਈ ਚ ਲਾ ਦਿੰਦੇ ਆ ਤੇ ਕਮਰਿਆਂ 'ਚ ਤੇ ਬਾਹਰਲੇ ਚੌਂਤਰੇ ਤੇ ਜਿਵੇਂ ਆਪਣੇ ਉੱਥੇ ਰੋਟੀਆਂ ਪਕਾਉਣੇ ਉੱਥੇ ਨਾ ਲਾਉਣੇ ਆ ਤੇ ਗੈਲਰੀ 'ਚ ਵੀ ਨਾ ਲਾਉਣੇ ਆ। ਕਦੋਂ ਕੁ ਆਊਗਾ?
ਦੇਖੋ।
ਜੇ ਤਾਂ ਪਿਛਲੇ ਪਹਿਰ ਆਊਗਾ ਫਿਰ ਤਾਂ ਮੈਂ ਲਾ ਦੂੰ।
ਨਾ ਨਾ, ਹੁਣ ਆਊਗਾ।
ਹੁਣ ਆਊਗਾ?
ਕਹਿੰਦਾ ਤਾਂ ਸੀਗਾ।
ਚੱਲ ਦੇਖਦੇ ਆ। ਜਸ਼ਨ ਦੇ ਡੈਡੀ ਨੇ ਜੀ ਪਾਣੀ ਤਾਂ ਨਹੀਂ ਪਿਆਤਾ ਪਸ਼ੂਆਂ ਨੂੰ ਤੇ ਜਿਹੜਾ ਮਾੜਾ ਮੋਟਾ ਖੁਰਲੀਆਂ ਚ ਨੀਰਾ ਰਹਿੰਦਾ ਖਾ ਰਹੇ ਆ ਪਸ਼ੂ ਤੇ ਬੰਨ ਦੇਣਗੇ ਬਾਹਰ। ਕੇਰਾਂ ਦਾ ਜੀ ਕੈਂਪਰ ਲੈਣ ਜਾਂਦੇ ਆ। ਅੱਜ ਦੁੱਧ ਤੇ ਲੱਸੀ ਦਾ ਭੈਣ ਹੋਰੀਆਂ ਆਈਆਂ ਸੀ, ਉਹ ਵੀ ਲੈ ਗਈਆਂ ਆਪ ਹੀ। ਤੇ ਪਾਣੀ ਵਾਲਾ ਲੈਣ ਜਾਂਦੇ ਆ ਜੀ ਕੈਂਪਰ, ਆਰਓ ਵਾਲਾ। ਆਰਓ ਵਾਲਾ ਕੈਂਪਰ ਸਾਨੂੰ 20 ਰੁਪਈਆਂ ਚ ਪੈਂਦਾ। ਫਿਰ ਤਾਂ ਕੋਈ ਬਾਹਲਾ ਨਹੀਂ ਨਾ ਹੋਵੇ।
ਹੂੰ।
ਬਹੁਤ ਔਖੇ ਹੋ ਗਏ ਜੀ ਪਾਣੀ ਬਿਨਾਂ ਤਾਂ। ਉਹ ਸਾਡੇ ਅੱਜ ਆ ਗਿਆ ਪਾਣੀ ਕਹਿੰਦੇ ਹੈਗੇ ਨਹਿਰ ਦਾ, ਤੇ ਨਹਿਰ ਦੇ ਪਾਣੀ ਨਾਲ ਫਿਰ ਡੱਗੀ ਡੁੱਗੀ ਤਾਂ ਭਰਾਂਗੇ। ਪਹਿਲਾਂ ਰਲਮਾ ਮਿਲਮਾ ਜਿਹਾ ਪਾਣੀ ਸੀਗਾ ਡੱਗੀ ਦੇ ਵਿੱਚ।
ਕੱਪੜੇ ਜੇ ਹੁੰਦਾ ਨਾ ਧੋਈਏ ਫਿਰ ਐ ਬਾਹਲੇ ਹੋ ਜਾਂਦਾ, ਤੁਸੀਂ ਆਪ ਹਿਸਾਬ ਲਾ ਲਓ ਤਾਰਾਂ ਭਰ ਗਈਆਂ। ਤੇ ਨਹੀਂ ਤਾਂ ਐ ਹੋ ਜਾਂਦਾ ਵੀ ਚੱਲ ਇੱਕ ਦਿਨ ਨਹੀਂ ਧੋਂਦੇ ਵੀ ਛੱਡੋ ਪਰੇ ਹਨਾ, ਪਰ ਬਾਹਲੇ ਹੋ ਜਾਂਦੇ ਜੇ, ਕਿਉਂਕਿ ਖੇਤ ਵਾਲਿਆਂ ਦੇ ਹੋ ਗਏ, ਆਪ ਦੇ ਸਾਰੇ ਜਵਾਕ ਦੇ ਦੋ ਦੋ ਹੋ ਜਾਂਦੇ ਸਭ ਦੇ। ਤੇ ਮੈਂ ਕਿਹਾ ਚੱਲ ਮੈਂ ਲੱਸੀ ਪਾਉਣ ਤੋਂ ਪਹਿਲਾਂ ਸਾਰੇ ਧੋ ਕੇ ਕੰਮ ਨਿਬੇੜਤਾ ਸੀਗਾ। ਤੇ ਮੈਂ ਕਿਹਾ ਚੱਲ ਸੁੱਕਣੇ ਸੁੱਕਣੇ ਤਾਂ ਮੈਂ ਕਿਹਾ ਆਪਾਂ ਕਦੋਂ ਵੀ ਲਾ ਦਈਏ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਧੋ ਹੀ ਦਿੰਦੀ ਹਾਂ। ਚਲੋ ਜੀ, ਵੀਡੀਓ ਲੰਮੀ ਹੋ ਜੂਗੀ, ਆਪਾਂ ਫੇਰ ਮਿਲਦੇ ਹਾਂ। ਲਓ ਜੀ, ਪਹਿਲਾਂ ਤਾਂ ਮੇਰਾ ਵਿਚਾਰ ਹੈ ਨਹੀਂ ਸੀ, ਮੈਂ ਕਿਹਾ ਚੱਲ ਲਾ ਹੀ ਦਿੰਦੇ ਹਾਂ, ਹਜੇ ਕੀ ਪਤਾ ਵੀ ਕੰਪਿਊਟਰ ਵਾਲਾ ਕਦੋਂ ਆਊਗਾ।
ਇੱਥੇ ਨਹੀਂ ਲਾਉਂਦੇ ਆਪਾਂ ਮੰਮੀ।
ਲਾਉਂਦੇ ਨੇ ਇੱਥੇ, ਕਰਾਉਂਦੇ ਨੇ ਘਰ ਕੋਲ।
ਐ।
ਚੱਲ ਫਿਰ ਸ਼ੁਕਰ ਹੈ ਚੰਗਾ ਮੈਂ ਲਾਉਣ ਲੱਗ ਗਈ, ਹੋਰ ਨਹੀਂ ਤਾਂ ਭੈੜੀ ਜਿਹੀ ਲੱਗਦੀ।
ਮੇਰੇ ਹਿਸਾਬ ਨਾਲ ਆ ਗਿਆ ਭਾਈ।
ਹੈਂ?
ਦੇਖਾਂ ਟਰੈਕਟਰ ਤਾਂ ਉਹਦੇ ਕੋਲ ਸੋਨਾਲੀਕਾ ਹੀ ਹੈ।
ਕੋਈ ਨੀ, ਪਤਾ ਲੱਗ ਜੂਗਾ।
ਦੇਣਾ।
ਮੈਂ ਕਿਹਾ ਚੱਲ ਲਾ ਹੀ ਦਿੰਦੇ ਆ ਜੀ ਪੋਚਾ।
ਉਹ ਵਾਲਾ ਬੰਨ ਲੋਟ ਕਰਾਂਗੇ ਆਪਾਂ।
ਕਿਹੜਾ?
ਲੁੱਕ ਪਲਾਂਟ ਕੋਲ ਆ ਜਿਹੜਾ।
ਹੁਣ ਆਪਾਂ ਕਿਹਦੇ ਚ ਕਰਾਉਣਾ ਕੰਪਿਊਟਰ?
ਉਹ ਸ਼ਾਇਦ ਕਰੋਲੇ 'ਚ ਹੀ ਆ ਜਾਂ ਇਹਦੇ 'ਚ ਪਾਪੇ।
ਉਹਦੇ ਚ ਕਿੱਥੋਂ ਕਰਾਉਣਾ ਪੁੱਤਰ?
ਕਿਹਦੇ 'ਚ?
ਜਿਸ ਤਾਂ ਆਪਾਂ ਮੱਕੀ ਬੀਜਣੀ ਉਹ ਕਰਾਉਣਾ ਕੰਪਿਊਟਰ।
ਪਾਪਾ ਆਪਣੇ ਤਾਂ ਇੱਕ ਕਿੱਲਾ ਗਿਆ।
ਹਾਂ, ਫਿਰ ਮੱਕੀ ਬੀਜਣੀ ਉਹ ਚ ਕਰਾਉਣੀ।
ਆਪਾਂ ਇੱਕ ਕਿੱਲੇ 'ਚ ਥੋੜੀ ਨਾ ਵੇਚਣੀ ਆ।
ਪਤਾ ਨਹੀਂ ਫਿਰ ਕਿਹੜੇ ਚ ਕਰਾਉਣੀ।
ਮੈਂ ਹੁਣੀ ਪੁੱਛਿਆ ਪਾਪੇ ਤੋਂ।
ਹੋ ਆ ਨਹੀਂ ਗਿਆ।
ਦੇਖਾਂ।
ਜੰਗਲਾ ਖੋਲ ਕੇ ਦੇਖ। ਹਾਂ, ਕੋਈ ਨੀ।
ਆ ਗਿਆ।
ਖੋਲ ਲੈ, ਦਿਖਾ ਤਾਂ ਦੇ ਸਮਾਰ ਕੇ। ਲਓ ਜੀ, ਆ ਸਮਾਰ ਕੇ ਦਿਖਾ ਬਾਹਰ ਕੱਢ ਕੇ ਫੋਨ।
ਉਹ ਆ ਗਿਆ।
ਲਓ ਜੀ, ਕੰਪਿਊਟਰ ਵਾਲਾ ਆ ਗਿਆ ਬਾਈ, ਤੇ ਮੇਰੀ ਡਿਊਟੀ ਲੱਗੂਗੀ ਹੁਣ ਚਾਹ ਦੀ। ਤੇ ਮੈਨੂੰ ਲੱਗਦਾ ਕੱਪੜੇ ਆਪਣੇ ਸੁੱਕਣੇ ਨਹੀਂ, ਮੈਨੂੰ ਲਾਉਣੇ ਪੈਣਗੇ। ਚਲੋ ਜੀ, ਲਾ ਦਿੰਨੇ ਆ। ਤੇ ਬਸ ਮੈਂ ਪੋਚਾ ਪੂਚਾ ਗੈਲਰੀ ਚ ਲਾ ਦਾਂ, ਫਿਰ ਕਰੂੰਗੀ ਚਾਹ। ਕਿਹਨਾਂ ਲਾਵਾਂ ਕੱਪੜੇ। ਮਾਰ ਲੈਂਦੀ ਮੰਮੀ, ਤੂੰ ਜਾ ਵੜਾ। ਹੋਰ ਮੰਮੀ ਨੇ ਜਾਣਾ ਜੀ ਅੱਜ ਸਾਡੇ ਨਾ ਸਹਾਰ ਨਾਲ, ਜਿਹੜਾ ਪਿਛਲੇ ਸਾਲ ਮੁੰਡਾ ਮੁੱਕਿਆ ਸੀਗਾ, ਸਾਡੇ ਸਕੇ ਸੀਗੇ, ਤੇ ਉਹਨਾਂ ਦੇ ਪੌਣੇ ਸਾਲ ਦਾ ਧਰਾਇਆ ਵੀ ਸਹਿਜ ਪਾਠ ਗੁਰਦੁਆਰੇ ਭੋਗ ਹੈ। ਤੇ ਊਂ ਤਾਂ ਮੰਮੀ ਤੇ ਡੈਡੀ ਨੇ ਦੋਨਾਂ ਨੇ ਜਾਣਾ ਸੀਗਾ, ਤੇ ਫਿਰ ਡੈਡੀ ਆ ਹੋਰੇ ਵਰਗੇ ਅੱਜ ਕੰਪਿਊਟਰ ਕਰਾ ਰਹੇ ਆ। ਅੱਜ ਫਿਰ ਕੰਪਿਊਟਰ ਵਾਲੇ ਨੇ ਅੱਜ ਦਾ ਦਿਨ ਦਿੱਤਾ ਹਨਾ, ਫਿਰ ਆਪ ਰੋਜ਼ ਰੋਜ਼ ਤਾਂ ਅਗਲਾ ਆਖ ਦਿੰਦਾ, ਅਗਲੇ ਨੇ ਵੀ ਹੋਰ ਕਿਸੇ ਦੇ ਕਰਨਾ ਹੁੰਦਾ। ਤੇ ਬਸ ਆਪਣੇ ਲੱਗਣ ਲੱਗ ਗਿਆ ਕੰਮ ਵੀ, ਬਸ ਕਰ ਲਿਆ ਟਰੈਕਟਰ ਸਟਾਰਟ ਗਿਆ ਤਾਂ ਚਾਹ ਚੂਹ ਪੀ ਕੇ ਹਟੇ ਆ। ਤੇ ਕੱਪੜੇ ਕੁੱਪੜੇ ਅੱਧ ਵਿਚੱਧ ਸੁੱਕ ਗਏ, ਮੁੱਕੇ ਚੁੰਨੀਆਂ ਸੁੱਕ ਗਏ, ਤੇ ਦੂਜੇ ਮੈਂ ਲਾ ਕੇ ਅੰਦਰ ਧਰ ਦਿੰਦੀ ਹਾਂ ਕੇਰਾਂ, ਵੀ ਜਦੋਂ ਕੰਪਿਊਟਰ ਇੱਥੋਂ ਕਰਕੇ ਵਗ ਗਏ ਫੇਰ ਸੁੱਕਣੇ ਲਾ ਦੂੰਗੀ। ਤੇ ਊਂ ਤਾਂ ਅੱਧੇ ਕੱਪੜੇ ਸੁੱਕ ਗਏ ਮੰਨ ਕੇ ਚਲੋ ਜੀ, ਅੱਧੇ ਕੁ ਰਹਿ ਗਏ।
ਤੇ ਤੁਹਾਨੂੰ ਪਤਾ ਪੀਕ ਬਣੂਗੀ, ਫਿਰ ਪੀਕ ਨਾਲ ਭਰ ਜਾਣਗੇ। ਤੇ ਹਜੇ ਮੈਂ ਚਾਹ ਮੈਂ ਸਿੱਟਿਆ ਨਹੀਂ, ਸਿੱਟਿਆ ਆਉਂਗੀ ਮੈਂ, ਤੂੰ ਜਾ ਵੜਾ। ਮੈਂ ਚਾਹ ਵਾਲੇ ਭਾਂਡੇ ਚੱਕ ਕੇ ਆਈ ਹਾਂ, ਆਟਾ ਗੁੰਨ ਕੇ ਚਾਹ ਵਾਲੇ ਭਾਂਡੇ ਚੱਕ ਕੇ ਤੇ ਬਸ ਮੈਂ ਸਿੱਟ ਦੂੰਗੀ, ਤੂੰ ਜਾ ਵੜਾ। ਤੇ ਬਸ ਲਾ ਹਜੇ ਜੀ ਟਰੈਕਟਰ ਹਜੇ ਤੱਕ ਉਹ ਸੈੱਟ ਕਰੀ ਜਾਂਦੇ ਆ ਵੀ ਕਿਵੇਂ ਕੁਛ ਆਊ ਕਿਵੇਂ ਨਹੀਂ। ਜਸ਼ਨ ਕਿੱਧਰ ਗਿਆ? ਜਸ਼ਨਾ ਕਹਿੰਦਾ ਮੈਂ ਵੀਡੀਓ ਬਣਾਉਂਗਾ ਦਾ ਜਦੋਂ ਕੰਪਿਊਟਰ ਚੱਲ ਪਿਆ। ਦੇਖ ਕੇ ਖਾ ਪੁੱਤ, ਖਰਾਬ ਆ ਹੁਣ ਬੇਰ, ਜਿੰਨਾ ਚ ਮੋਹਰੀਆਂ ਜੀਆਂ ਉਹ ਨਾ ਖਾ। ਲਓ ਜੀ ਚੱਲ ਪਿਆ, ਆਪਾਂ ਵੀ ਕੱਪੜੇ ਕੁੱਪੜੇ ਲਾਈਏ। ਰਸੋਈ ਬੰਦ ਕਰਕੇ ਆਵਾਂ ਮੈਂ, ਰਸੋਈ ਬੰਦ ਕਰਨ ਵਾਲੀ ਪਈ ਆ ਮੇਰੀ। ਲਓ ਜੀ ਆਪਾਂ ਬਣਾਉਣ ਲੱਗ ਗਏ ਪ੍ਰਸ਼ਾਦੇ। ਬਾਹਰ ਦਾ ਰੇਤਾ ਆ ਰਿਹਾ ਜੀ ਬਹੁਤ ਜ਼ਿਆਦਾ, ਤਾਂ ਕਰਕੇ।
ਆ ਮੰਮੀ ਹੁਣੀ ਕੱਢਿਆ ਹੱਥ, ਕੀ ਨਾਮ ਲੈਂਦੇ ਆ, ਜਿੱਥੇ ਰੋਟੀ ਤਾਂ ਰੱਖੀ ਆ।
ਇਹ ਆਪਣਾ ਪਹਿਲਾਂ ਵਾਲਾ ਤਾਂ ਹੈਗਾ, ਜਦੋਂ ਆਪਣੇ ਕੋਲੇ ਦੂਜਾ ਹੈ ਨਹੀਂ ਸੀ ਸਟੈਂਡ ਵਾਲਾ ਚਕਲਾ।
ਨਾ ਨਾ, ਹੋਏ ਹੁਣ ਕੱਢਿਆ ਨਾ।
ਇਹ ਹਾਂ ਹੋਏ, ਫਿਰ ਮੈਂ ਦੁਬਾਰੇ ਕੱਢ ਲਿਆ। ਜਿੱਦਾਂ ਆਪਣੇ ਉਹ ਮਸ਼ੀਨ ਵਾਲਿਆਂ ਦੀ ਰੋਟੀ ਰੂਟੀ ਬਣਾਉਣੀ ਪੈ ਉੱਤੇ ਬਣਾਈ ਆਪਾਂ, ਉਹ ਉੱਚਾ ਪੁੱਤ ਸੈਲਫ ਤੇ ਨਾ ਬਾਹਾਂ ਦੀਆਂ ਦੁਖਣ ਲੱਗ ਜਾਂਦੀਆਂ, ਆਏ ਆਏ ਕਰਕੇ ਵੇਲਣੀਆਂ ਪੈਂਦੀਆਂ। ਮੈਂ ਕਿਹਾ ਚੱਲ ਇਹ ਵਧੀਆ ਸਹੀ ਹੈ, ਨਾਲੇ ਇਹਦੇ ਨਾਲ ਰੋਟੀ ਵਧੀਆ ਛੇਤੀ ਮਿਲ ਜਾਂਦੀ ਹੈ। ਤੇ ਕੜਾਹੇ ਵਾਲਾ ਵੀਰਾ ਵੀ ਖਾਊਗਾ ਜੀ ਰੋਟੀ ਪਾਈ। ਤੇ ਤੂੰ ਤਾਂ ਕਹਿੰਦਾ ਸੀ ਅਸੀਂ ਇੱਥੇ ਹੀ ਲਾਉਣਾ, ਗਾਂਹ ਵੀ ਲਾਉਣਾ।
ਮਿੰਟਾਂ ਮਿੰਟਾਂ ਤੋਂ ਇਹਨਾਂ ਦੀ ਸਕੀਮਾਂ ਬਦਲਦੀਆਂ ਰਹਿੰਦੀਆਂ।
ਉਹ ਤਾਂ ਮਸਾਂ ਬਣਾਇਆ ਤੇਰੇ ਡੈਡੀ ਆਦਾ ਸੀਗਾ, ਮੰਨਦਾ ਨਹੀਂ ਸੀ ਗਾਂਹ ਨੂੰ, ਗਾਂਹ ਲਾਉਣ ਵਾਸਤੇ
ਕੀ? ਆ
ਮਸਾਂ ਹੀ ਮਨਾਇਆ।
ਰੇ ਕੱਲ੍ਹ ਨੂੰ ਪਾਉਣਗੇ।
ਚਲ ਹੁਣ ਤਾਂ ਜੀ ਕੰਮ ਕੇਰਾਂ ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ। ਤੇ ਸਾਡੇ ਤਾਂ ਮੱਕੀ ਹੈ ਤਾਂ ਥੋੜੀ ਜਿਹੀ ਲੇਟ, ਹਫਤਾ ਲੇਟ ਆ ਆਪਾਂ ਮੱਕੀ।
ਨਾ, ਸਹੀ ਹੈ।
ਨਹੀਂ ਸਹੀ, ਪੰਜਾਬ 'ਚ ਸਭ ਨੇ ਬੀਜਤੀ ਪੁੱਤ, ਮਾਮੇ ਕਹਿੰਦੇ ਵੀ ਬੀਜਤੀ।
ਕਿੰਨੇ ਕਿੱਲੇ?
9।
ਨਾਲ ਕਹਿੰਦੇ ਸੀ ਵੀ ਵੱਧ ਬੀਜਾਂਗੇ।
ਹਾਂ ਫਿਰ 9 ਬੀਜਤੀ ਕਹਿੰਦੇ, ਤਿੰਨ ਮਾਮੇ ਕੇ ਤਿੰਨ ਘਰ ਹੈ ਤੇ ਤਿੰਨ ਤਿੰਨ ਕਿੱਲੇ ਆ ਜੂਗੇ ਆਦੇ, ਚਾਰ ਤਿੰਨ ਤਿੰਨ ਕਿੱਲਿਆਂ ਦਾ।
ਉਹਦੇ ਚ ਪਾਉਣਗੇ ਮਸ਼ੀਨ ਵਾਲੀ ਸ਼ੈੱਡ ਚ, ਵੱਡੇ ਚ, ਟਰਾਲਿਆਂ ਨਾਲ।
ਆਪਣੇ ਤਾਂ ਜੀ ਐਤਕੀ ਪਹਿਲੀ ਵਾਰ ਚਾਰ ਦਾ ਉਹ ਆਪਣਾ ਕਰਾਂਗੇ, ਪੰਗਾ ਲਵਾਂਗੇ ਤੇ ਦੇਖਦੇ ਆ ਕਿਵੇਂ। ਪਰ ਪਸ਼ੂ ਤਾਂ ਸਾਡੇ ਖਾ ਲੈਣਗੇ ਜੀ, ਸਾਨੂੰ ਪਸ਼ੂਆਂ ਦਾ ਤਾਂ ਪਤਾ ਵੀ ਵਧੀਆ ਖਾਣਗੇ। ਤੇ ਮੰਮੀ ਜਾ ਵੜੇ ਜੀ, ਬਸ ਮੰਮੀ ਦੀ ਜਾਂਦੇ ਦੀ ਮੈਥੋਂ ਵੀਡੀਓ ਬਣੀ ਨਹੀਂ, ਕਿਉਂਕਿ ਮੈਂ ਕਿਹਾ ਰੋਟੀ ਬਣਾ ਲਈਏ ਫਿਰ। ਇੱਥੇ ਤਾਂ ਮੈਨੂੰ ਲੱਗਦਾ ਜਿਸੂ 15 ਕੁ ਮਿੰਟਾਂ ਦਾ ਕੰਮ ਰਹਿ ਗਿਆ ਨਾ,
ਹਾਂ, ਅੱਧਾ ਘੰਟਾ।
ਅੱਧਾ ਘੰਟਾ ਬਸ, ਉਦੋਂ ਨੂੰ ਮੈਂ ਲਾ ਲੂੰਗੀ, ਫਿਰ ਮੈਂ ਸਾਰਿਆਂ ਨੂੰ ਪਾਵਾਂ ਰੋਟੀ ਤੇ ਉਹ ਫੜਾ। ਤੇ ਮੰਮੀ ਜਾ ਵੜੇ ਜੀ, ਤੇ ਡੈਡੀ ਵੀ ਗਿਆ,
6 ਤੱਕ ਦੇਖ ਕੇ ਆਉਣਾ।
ਦੇਖ ਲੈਣਾ। ਲਓ ਜੀ ਜੱਸਾ ਆਪਣਾ ਰੋਟੀ ਖਾਈ ਜਾਂਦਾ, ਡੈਡੀ ਹੋਰਾਂ ਨੂੰ ਆਖਿਆ ਵੀ ਤੁਸੀਂ ਵੀ ਖਾ ਲਓ ਬਾਰੀ ਨਾਲ, ਫਿਰ ਜਦੋਂ ਉਹ ਕੰਪਿਊਟਰ ਹੋ ਗਿਆ ਉਦੋਂ ਉਹ ਭਾਈ ਖਾ ਲੂਗਾ ਕੰਪਿਊਟਰ ਵਾਲਾ। ਤੇ ਬੈੱਡ ਤੇ ਰੇਤਾ ਦੇਖੋ ਜੀ, ਹਜੇ ਮੈਂ ਪੋਚੇ ਪੂਚੇ ਲਾਏ ਆ ਇਕੱਲੇ, ਤੇ ਮੈਂ ਕਿਹਾ ਸਾਰਾ ਕੰਪਿਊਟਰ ਲਾ ਕੇ ਬਾਗੇ ਤੋਂ ਬਾਅਦ ਸਾਫ਼ ਕਰੂੰਗੀ।
ਤੇ ਫੇਰ ਸਾਫ਼ ਕਰੂੰਗੀ। ਤੇ ਐ ਹਨੇਰਾ ਹਨੇਰਾ ਆਖੀਏ ਨਹੀਂ, ਹਨੇਰ ਹੀ ਹੈ ਇੱਕ ਤਰ੍ਹਾਂ ਦਾ, ਇੰਨਾ ਇੰਨਾ ਰੇਤਾ ਆਉਂਦਾ ਜਦੋਂ ਇੱਧਰ ਗੇੜਾ ਲਾਉਂਦੇ ਆ ਨਾ। ਕੇਰਾਂ ਤਾਂ ਪਰੇ ਆ ਉਹ ਦੇਖੋ, ਇੱਧਰ ਦੀਂਦਾ ਨਹੀਂ ਨਾ ਕੁਛ, ਤੇ ਜਦੋਂ ਇੱਧਰ ਆਉਂਦੇ ਆ ਐ ਆ ਮੈਂ ਸਰਕ ਸਰਕ ਕਰਨ ਲੱਗ ਗਿਆ ਰੇਤਾ ਫਰਸ਼ਾਂ ਤੇ। ਤੇ ਕੱਪੜੇ ਲਾਹ ਕੇ ਮੈਂ ਰੱਖਤੀ ਜੀ ਇੱਥੇ, ਤੇ ਕੱਪੜਿਆਂ ਨੂੰ ਆਪਾਂ ਢੱਕਤਾ। ਮੈਂ ਕਿਹਾ ਚਲੋ ਨਿਬੜ ਗਿਆ ਜਦੋਂ ਕੰਮ, ਆਪਾਂ ਫੇਰ ਲਾ ਦਾਂਗੇ ਸੁੱਕਣੇ। ਤੇ ਰੋਟੀ ਰੂਟੀ ਬਣਾ ਕੇ ਰਸੋਈ ਬੰਦ ਕਰਕੇ ਰੱਖਤੀ ਤੇ ਗੰਢੇ ਗੁੰਡੇ ਚੀਰ ਕੇ ਰੱਖਤੇ। ਤੇ ਮੈਂ ਕਿਹਾ ਚੱਲ ਜਦੋਂ ਆਖਣਗੇ ਬਸ ਨਾਲ ਦੀ ਨਾਲ ਪਾ ਕੇ ਫੜਾ ਦੂੰ। ਸਬਜ਼ੀ ਗਰਮ ਹੈ ਤੇ ਸਬਜ਼ੀ ਨਹੀਂ ਤਾਂ ਜੀ ਬਣਾਉਣੀ ਪੈਂਦੀ, ਫਿਰ ਮੰਮੀ ਉੱਧਰ ਜਾ ਵੜੇ ਤੇ ਫਿਰ ਵੀ ਹੈ ਨਾ ਇੱਕ ਜਣਾ ਵੱਧ ਹੈ ਤੇ ਇੱਕ ਜਣਾ ਹੀ ਫਿਰ ਘੱਟ ਗਿਆ ਆਪਣਾ, ਉਹੀ ਚਾਰ ਪੰਜ ਜਣੇ ਰਹਿ ਗਏ। ਸਬਜ਼ੀ ਵਾਧੂ ਆਪਾਂ ਨੂੰ, ਨਹੀਂ ਤਾਂ ਹੋਰ ਬਣਾ ਲੈਂਦੇ। ਗੰਢੇ ਗੁੰਡੇ ਮੈਂ ਚੀਰ ਕੇ ਰੱਖਤੇ ਤੇ ਬਾਕੀ ਸਭ ਰੈਡੀ ਹੈ। ਬਰਫ਼ ਕੱਢ ਲਈ, ਜਦੋਂ ਆਖਣਗੇ ਨਾਲ ਦੀ ਨਾਲ ਭੰਨ ਕੇ ਲੱਸੀ 'ਚ ਪਾ ਕੇ ਦੇ ਦੂੰਗੀ। ਤੇ ਰਸੋਈ ਦੇ ਵਿੱਚ ਦੁਬਾਰੇ ਝਾੜੂ ਲਾਉਂਗੀ ਤੇ ਦੁਬਾਰੇ ਝਾੜੂ ਵੀ ਲਾਉਂਗੀ ਤੇ ਅੱਜ ਆਟਾ ਵੀ ਪਾਉਂਗੀ। ਤੇ ਨਾਲੇ ਪੋਚਾ ਮੈਂ ਛੱਡਤਾ ਸੀ, ਲਾਇਆ ਨਹੀਂ ਸਵੇਰੇ, ਮੈਂ ਕਿਹਾ ਦੁਬਾਰੇ ਦੁਬਾਰੇ ਨਹੀਂ ਉਹ ਕਰ ਲੱਗਦਾ। ਤੇ ਸ਼ੇਰੂ ਤੇ ਜਿੰਮੀ ਹੈ ਨਹੀਂ, ਉਹਨਾਂ ਦੀਆਂ ਰੋਟੀਆਂ ਆ ਪਈਆਂ ਤੇ ਪਾਉਣੇ ਆ ਉਹਨਾਂ ਨੂੰ ਸੱਦ ਕੇ। ਤੇ ਖਲਿਆਰਾ ਪੈ ਰਿਹਾ ਜੀ ਕੇਰਾਂ ਤਾਂ ਬਹੁਤ ਜ਼ਿਆਦੇ, ਤੇ ਬਸ ਸਾਰਾ ਸਮੇਟੂੰਗੀ ਕੇਰਾਂ ਮੈਂ ਨਾ ਸਾਰਾ ਕੰਮ ਕੰਪਲੀਟ ਕਰਕੇ, ਭਾਂਡੇ ਢੀਂਡੇ ਚੱਕ ਕੇ, ਕਿਉਂਕਿ ਫਿਰ ਤੁਹਾਨੂੰ ਪਤਾ ਚਾਹ ਵੀ ਭਾਲਣਗੇ ਮਗਰ ਦੀ ਮਗਰ ਰੋਟੀ ਖਾ ਕੇ, ਹੈ ਨਾ। ਟਾਈਮ ਹੁਣ ਕੇਰਾਂ 9:30 ਹੋ ਗਏ ਤੇ ਰੋਟੀ ਖਾਂਦੇ ਕਰਦੇ ਤੁਹਾਨੂੰ ਪਤਾ 10 ਵੱਜ ਜਾਣਗੇ। ਤੇ ਬਸ ਨਾਲ ਦੀ ਨਾਲ ਆਖਣਗੇ ਚਾਹ ਕਰ ਦਿਓ। ਸਾਰਾ ਕੰਮ ਨਿਮੇੜ ਕੇ ਇਹ ਤੋਂ ਬਾਅਦ ਫਿਰ ਰਸੋਈ 'ਚ ਨਾਲੇ ਤਾਂ ਆਟਾ ਪਾ ਦੂੰਗੀ, ਨਾਲੇ ਲਾ ਦੂੰਗੀ ਪੋਚਾ ਬਾਅਦ 'ਚ ਚਾਹ ਚੂ ਕਰਕੇ, ਭਾਂਡੇ ਢੀਂਡੇ ਚੱਕ ਕੇ ਸਾਰੇ। ਤੇ ਫਿਰ ਆਪਾਂ ਡਿਊਟੀ ਲਾਉਣੀ ਅੱਜ ਪਸ਼ੂਆਂ 'ਤੇ ਲਾਉਣੀ ਆ ਜੀ ਅੱਜ ਆਪਾਂ ਡਿਊਟੀ, ਕਿਉਂਕਿ ਜਿਹੜਾ ਆਪਣੀ ਡੱਗੀ ਦੇ ਵਿੱਚ ਪਾਣੀ ਹੈ, ਤੇ ਇੱਕ ਮਿੰਟ ਜੀ ਮੈਂ ਕੈਮਰਾ ਸਾਫ਼ ਕਰ ਲਾਂ। ਜਿਹੜਾ ਡੱਗੀ ਦੇ ਵਿੱਚ ਪਾਣੀ ਹੈ ਜੀ ਆਪਣਾ, ਉਹ ਹੈਗਾ ਮੋਟਰ ਦਾ, ਮੋਟਰ ਦਾ ਪਾਣੀ ਹੈਗਾ ਮਿਕਸ, ਰਲਮਾ ਮਿਲਮਾ ਜਿਹਾ ਪਾਣੀ ਹੈ। ਤੇ ਉਹ ਕਹਿੰਦੇ ਵੀ ਡੱਗੀ ਅੱਜ ਵਿਹਲੀ ਕਰ ਦਿਓ ਸਾਰੀ। ਨਾਲੇ ਤਾਂ ਮੈਂ ਕਿਹਾ ਚੱਲ ਅੱਜ ਮੈਂ ਨਵਾ ਦੂੰਗੀ ਪਸ਼ੂ, ਇੰਨੇ ਡੱਗੀ ਵਿਹਲੀ ਹੋ ਜੂਗੀ, ਨਾਲੇ ਪਸ਼ੂ ਨਹਾ ਲੈਣਗੇ ਵਿਚਾਰੇ ਚੰਗੀ ਤਰ੍ਹਾਂ। ਤੇ ਬਸ ਸਾਰਾ ਕੰਮ ਧੰਦਾ ਕਰਕੇ ਫਿਰ ਪਸ਼ੂਆਂ 'ਤੇ ਡਿਊਟੀ ਲਾਊਂਗੀ ਤੇ ਨਾਲ ਡੱਗੀ ਵਿਹਲੀ ਹੋ ਜੂ। ਫਿਰ ਕਹਿੰਦੇ ਅੱਜ ਪਾਣੀ ਆ ਗਿਆ, ਫਿਰ ਆਪਾਂ ਕੈਂਟਰ ਲਵਾਂਗੇ ਪਵਾ ਨਹਿਰ ਦੇ ਪਾਣੀ ਦਾ। ਤੇ ਲਿਆਦਾ ਪੁੱਤ ਰੋਟੀ ਦੋ ਹੈਂ। ਤੇ ਜਸ਼ਨ ਖਾ ਰਿਹਾ ਰੋਟੀ, ਫਿਰ ਮੈਂ ਡੈਡੀ ਵਰਗਿਆਂ ਨੂੰ ਫੜਾ ਦੂੰਗੀ। ਕਿਹਾ ਕੇਰਾਂ ਤਾਂ ਉਹਦੇ ਆਖਣ ਕਹਿ ਕੇ ਆਈ ਆ, ਉੱਧਰ ਆਵਾਜ਼ ਲਾ ਕੇ ਆਈ ਆ, ਬੋਲ ਮਾਰ ਕੇ ਨਹੀਂ ਆਈ ਆਵਾਜ਼ ਵੀ ਰੋਟੀ ਬਣ ਗਈ ਡੈਡੀ। ਤੇ ਕਹਿੰਦੇ ਕੋਈ ਨਹੀਂ ਭਾਈ ਖਾਂਦੇ ਆ। ਤੇ ਬਸ ਜੀ ਆਈਂ ਕੰਮ ਧੰਦੇ ਆਪਣੇ ਰੋਜ਼ ਦਾ ਹੀ ਹੈ, ਹਨਾ। ਤੇ ਅੱਗੇ ਤਾਂ ਆਖ ਦਿੰਦੇ ਸੀਗੇ ਰੱਬ ਹਨੇਰੀ ਆ ਜਾਂਦੀ ਹੈ ਰੋਜ਼ ਹੀ, ਰੱਬ ਹਨੇਰੀ ਲਿਆਉਂਦਾ। ਅੱਜ ਤਾਂ ਆਪਾਂ ਆਪ ਹੀ ਗਰਦੋ ਗਾਰ ਕਰੀ ਬੈਠੇ ਆ ਕੋਲੇ। ਚਲੋ ਜੀ ਇਹਦੇ ਬਿਨਾਂ ਵੀ ਨਹੀਂ ਸਰਦਾ ਹਨਾ, ਕੰਪਿਊਟਰ ਤੋਂ ਬਿਨਾਂ ਵੀ ਨਹੀਂ ਸਰਦਾ, ਤੇ ਇਹ ਵੀ ਜ਼ਰੂਰੀ ਹੈ ਜੀ, ਤੁਹਾਨੂੰ ਪਤਾ ਹੀ ਹੈ ਹਨਾ। ਫਿਰ ਰੇਹ ਰੂ ਪਾਉਣਗੇ ਰੂੜੀ ਦੀ ਕੱਲ੍ਹ ਨੂੰ। ਦੇਖੋ ਅੱਜ ਟਾਈਮ ਨਾਲ ਕੰਪਿਊਟਰ, ਜਸ਼ਨ ਅੱਜ ਕੰਪਿਊਟਰ ਹੋ ਗਿਆ ਟਾਈਮ ਨਾਲ ਤਾਂ ਪੁੱਤ ਅੱਜ ਹੀ ਪਾ ਦੇਣਗੇ ਹਨਾ ਰੇਹ।
ਚਲੋ ਜੀ, ਆਪਾਂ ਫੇਰ ਮਿਲਦੇ ਆ ਫਿਰ, ਐ ਮਾੜੀ ਮਾੜੀ ਨਾਲ ਵੀਡੀਓ ਲੰਮੀ ਹੋ ਜੂਗੀ। ਲਓ ਜੀ, ਜੰਗਲੇ ਵਿੱਚ ਮੈਂ ਤੁਹਾਨੂੰ ਦਿਖਾਵਾਂ। ਦੇਖੋ ਭਾਈ ਫੇਰ ਆ ਗਿਆ। ਗਰਦੋ ਗਾਰ ਹੈ, ਗਰਦੋ ਗਾਰ ਹੈ। ਹੁਣ ਜੇ ਰੋਟੀ ਖਾਣ ਤਾਂ ਮੈਂ ਰੋਟੀ ਖਾਵਾਂ ਹਨਾ, ਭੁੱਖ ਲੱਗੀ ਪਈ ਹੈ। ਜੇ ਫਿਰ ਮੈਂ ਰੋਟੀ ਖਾਣ ਲੱਗ ਗਈ ਤਾਂ ਫਿਰ ਆਏ ਨਹੀਂ ਪਤਾ ਹਨਾ, ਉਹਦੀ ਬੋਲ ਮਾਰ ਦੇਣਗੇ ਭਾਈ ਰੋਟੀ। ਚਲੋ ਜੀ, ਇਹ ਤਾਂ ਹੋ ਗਿਆ ਕੰਪਿਊਟਰ, ਹੁਣ ਗਾਂਹ ਜਾਣਗੇ ਰੋਟੀ ਰੋਟੀ ਖਾ ਕੇ। ਲਓ ਜੀ, ਚਾਹ ਚੂ ਕਰਕੇ ਆਪਾਂ ਉਹਨਾਂ ਦੀ ਪਾਤੀ ਜੱਗ ਦੇ ਵਿੱਚ, ਆਪਾਂ ਆਪਦੀ, ਮੈਂ ਤੇ ਮੰਮੀ ਨੇ ਆਪਦੀ ਗੜਬੀ 'ਚ ਰੱਖ ਲਈ। ਮੰਮੀ ਹਜੇ ਦੇਖੋ ਭਾਈ ਕਦੋਂ ਪਾਉਣਗੇ, 12 ਬੂਰਾਂ ਤਾਂ ਵੱਜ ਹੀ ਜਾਣਗੇ, ਤਾਂ ਗਰਮ ਗੁਰਮ ਕਰਕੇ ਦੇ ਦੂੰਗੀ ਚੱਲ। ਤੇ ਹੁਣ ਮੈਂ ਪਾਉਣ ਲੱਗ ਗਈ ਆਟਾ, ਮੈਂ ਕਿਹਾ ਮੈਂ ਟੈਂਕੀ 'ਚ ਆਟਾ ਪਾ ਦਾਂ, ਫਿਰ ਮੈਂ ਕਿਹਾ ਚੱਲ ਝਾੜੂ ਲਾਤਾ ਸੀ ਇਹਦੇ ਵਿੱਚ ਮੈਂ, ਤੇ ਆਟਾ ਮੇਰੇ ਯਾਦ ਹੀ ਨਹੀਂ ਸੀਗਾ ਵੀ ਆਟਾ ਵੀ ਪਾਉਣਾ, ਤੇ ਮੈਂ ਕਿਹਾ ਚੱਲ ਪਾ ਹੀ ਦਿੰਦੇ ਹਾਂ ਆਟਾ ਵੀ, ਤੇ ਫਿਰ ਪੋਚਾ ਲਾ ਦੂੰਗੀ ਨਾਲ ਦੀ ਨਾਲ। ਫਿਰ ਪੋਚੇ ਪੂਚੇ ਲਾ ਕੇ ਫਿਰ ਆਪਾਂ ਚੱਲਦੇ ਹਾਂ ਉੱਧਰ ਪਸ਼ੂਆਂ ਵੱਲ। ਲਓ ਜੀ, ਆਪਾਂ ਪਾ ਲਈਏ ਮੈਂ ਕਿਹਾ ਆਟਾ। ਆਪਣੀ ਨਾ ਆਹ ਛਾਨਣੀ ਨੂੰ ਘੱਟੋ ਘੱਟ 15 ਸਾਲ ਹੋ ਗਏ ਵਿਆਹ ਵੇਲੇ ਦੀ ਆ, ਤੇ ਹੁਣ ਇਹ ਟੁੱਟ ਜੇਗੀ, ਬਹੁਤ ਚਿਰ ਹੋ ਗਿਆ ਹੰਢ ਗਈ ਇਹ ਛਾਨਣੀ। ਹਜੇ ਵੀ ਕੋਈ ਸਾਡਾ ਛਾਨਣੀ ਲਿਆਉਣ ਦਾ ਵਿਚਾਰ ਹੈ ਹੀ ਨਹੀਂ, ਕਿਉਂਕਿ ਵਧੀਆ ਪਈ ਹੈ, 15 ਸਾਲ ਹੋ ਗਏ ਇਹਨੂੰ। ਲਓ ਜੀ, ਬਸ ਰਸੋਈ 'ਚ ਹੀ ਲਾਉਂਗੀ ਇਕੱਲਾ ਪੋਚਾ ਤੇ ਰਸੋਈ 'ਚ, ਕਿਉਂਕਿ ਕਮਰਿਆਂ 'ਚ ਉੱਧਰ ਤਾਂ ਲਾਤਾ ਸੀ ਤੇ ਝਾੜੂ ਕੱਢਿਆ ਸੀ ਮੈਂ, ਗੈਲਰੀ 'ਚ ਬਾਹਲਾ ਦਿੱਤਾ ਸੀਗਾ, ਗੈਲਰੀ 'ਚ ਕੱਢਤਾ ਝਾੜੂ। ਪੋਚੇ ਲਾਉਣ ਦੀ ਚੀਜ਼ ਨਾ ਬਿਲਕੁਲ ਉਹ ਹੈ ਨਹੀਂ, ਢਿੱਡ ਬਹੁਤ ਦਰਦ ਕਰੀ ਜਾਂਦਾ ਪੇਟ ਮੇਰਾ। ਆ ਪਾਣੀ ਜਾਂ ਸਾਡੇ ਤਾਂ ਲੋਟ ਨਹੀਂ ਆਇਆ, ਕਿਉਂਕਿ ਨਹਿਰ ਦਾ ਪਾਣੀ ਆ ਅਸੀਂ ਪੀਂਦੇ ਹਾਂ ਹਨਾ, ਅਸੀਂ ਬੰਬੀ ਬੁੰਬੀ ਦਾ ਆਰਓ ਊਰੋ ਵਾਲਾ ਤਾਂ ਕਦੇ ਪੀਤਾ ਹੀ ਨਹੀਂ। ਤੇ ਉਧਰੋਂ ਜਸ਼ਨ ਦੇ ਡੈਡੀ ਦਾ ਢਿੱਡ ਦੁਖੀ ਜਾਂਦਾ, ਹੋਰ ਨਹੀਂ ਕਿਸੇ ਦਾ ਦੁਖਦਾ। ਤੇ ਡੈਡੀ ਵੀ ਆਖਦੇ ਸੀ, ਕਹਿੰਦੇ ਮਿੰਨਾ ਮਿੰਨਾ ਜਿਹਾ ਡੈਡੀ ਦਾ ਵੀ ਦੁਖਦਾ, ਜਸ਼ਨੇ ਦਾ ਤਾਂ ਨਹੀਂ ਦੁਖਦਾ, ਕਿਉਂ ਪੇਟ ਦਰਦ ਹੁੰਦਾ ਨਾਲ ਲੱਤਾਂ ਵੀ ਦੁਖਦੀਆਂ। ਸਾਡੇ ਤਾਂ ਜੀ ਪਾਣੀ ਲੋਟ ਨਹੀਂ ਆਇਆ, ਬਸ ਆਟਾ ਉਟਾ ਪਾ ਕੇ ਚਾਹ ਜਸ਼ਨਾ ਲੈ ਗਿਆ, ਚਾਹ ਮੈਂ ਫੜਾਤੀ ਉਹਨੂੰ। ਆਟਾ ਉਟਾ ਲਾਹੋ ਕਰਕੇ ਫੇਰ ਲਾਉਂਗੀ ਪੋਚਾ, ਰਸੋਈ 'ਚ ਪੋਚਾ ਲਾ ਕੇ ਫੇਰ ਚਾਹ ਚੂ ਪੀ ਕੇ ਫੇਰ ਉੱਧਰ ਜਾਊਂਗੀ ਪਸ਼ੂਆਂ ਦਾ। ਨਾਲੇ ਮੈਂ ਕਿਹਾ ਉਦੋਂ ਹਜੇ ਤਾਂ ਬੈਠੇ ਆ ਵਧੀਆ, ਮੈਂ ਕਿਹਾ ਉਦੋਂ ਗਰਮੀ ਜੀ ਹੋ ਜੂਗੀ ਵਾਹਵਾ, ਉਤਰਿਆ ਹੋਊਗੀ ਵਧੀਆ, ਆਰਾਮਦਾਰੀ ਆਊਗੀ ਠੰਡੇ ਪਾਣੀ ਨਾਲ ਉਹਨਾਂ ਨੂੰ ਨਹਾ ਕੇ ਵਿਚਾਰੀਆਂ ਨੂੰ। ਕਿੰਨੇ ਦਿਨ ਹੋ ਗਏ ਜੀ ਝੋਟੀ ਸੂਈ ਨੂੰ, ਊਂ ਤਾਂ ਨਵਾਤੀ ਦੋ ਤਿੰਨ ਵਾਰੀ, ਤੇ ਗੱਲ ਕਰਾਏ ਵੀ ਖੁੱਲਾ ਪਾਣੀ ਨਹੀਂ ਪਾਇਆ ਗਿਆ ਵੀ ਹਨਾ, ਪੈਪ ਨਾਲ ਨਵਾਈ ਹੋਵੇ ਵਧੀਆ, ਬਾਲਟੀਆਂ ਨਾਲ ਨਵਾ ਦਿੰਦੇ ਸੀ ਅੱਗੇ, ਕਿਉਂਕਿ ਪਾਣੀ ਤੰਗੀ ਸੀਗੀ।
ਬਸ ਜੀ ਹੁਣ ਤਾਂ ਘਰ ਜੇ ਬੰਦਿਆਂ ਨੂੰ ਕੰਮ ਦੀ ਖਿੱਚਾ ਨਾ, ਤਾਂ ਬੁੜੀਆਂ ਦਾ ਵੀ ਕੰਮ ਲੋਟ ਨਹੀਂ ਆਉਂਦਾ, ਕਿਉਂਕਿ ਜਦੋਂ ਖੇਤ ਵਾਲਿਆਂ ਦਾ ਕੰਮ ਹੋਵੇ ਨਾ, ਤੇ ਉਦੋਂ ਬੁੜੀਆਂ ਦਾ ਕੰਮ ਵੀ ਘਰੇ ਨਿਬੜਦਾ ਨਹੀਂਗਾ, ਕਿਉਂ ਰੋਟੀ ਪਾਣੀ, ਚਾਹ ਪਾਣੀ ਸਾਰਾ ਕੁਝ ਵੱਧ ਜਾਂਦਾ ਕੰਮ। ਫਿਰ ਕਦੇ ਕੁਛ, ਉਹ ਫਲਾਨੀ ਚੀਜ਼ ਕਿੱਥੇ ਆ, ਉਹ ਫਲਾਨੀ ਚੀਜ਼ ਕਿੱਥੇ ਆ, ਬਸ ਐਂ ਲੱਗ ਜਾਂਦੇ ਕਰਨ। ਤੇ ਵੀ ਆਹ ਰੁੱਤ ਮਹੀਨੇ ਜਿਹੇ 'ਚ ਤਾਂ ਸਾਰਿਆਂ ਨੂੰ ਖਿੱਚ ਹੁੰਦੀ ਕੰਮ ਦੀ, ਕੀ ਬੁੜੀਆਂ ਤੇ ਕੀ ਬੰਦੇ। ਅੱਗੇ ਬਸ ਜੀ ਅੱਗੇ ਵੀ ਇਹ ਸ਼ਾਮ ਨੂੰ ਬਲੌਗ ਸਟਾਰਟ ਕਰ ਲੈਂਦੇ, ਐਂ ਜੇ ਹੋ ਜਾਂਦਾ ਵੀ ਬਲੌਗ ਸਟਾਰਟ ਕਰੀਏ ਹਨਾ, ਆਪਾਂ ਬਣਾਇਆ ਨਹੀਂ। ਤੇ ਅੱਜ ਮੈਂ ਆਖਿਆ, ਮੈਂ ਕਿਹਾ ਵੀ ਸਟਾਰਟ ਕਰ ਹੀ ਲੈਂਦੇ ਆ, ਕਿਉਂਕਿ ਜੇ ਕੇਰਾ ਬਲੌਗ ਆਪਾਂ ਸਟਾਰਟ ਕਰ ਲਈਏ ਨਾ, ਫਿਰ ਬਸ ਐਂ ਹੋ ਜਾਂਦਾ ਵੀ ਹਾਂ ਆਪਾਂ ਬਲੌਗ ਸਟਾਰਟ ਕਰ ਲਿਆ, ਵੀ ਹੁਣ ਅੱਗੇ ਦੀ ਅੱਗੇ ਆਪਾਂ ਕੰਟੀਨਿਊ ਰੱਖੀਏ। ਲਓ ਜੀ, ਇਹਨਾਂ ਦਾ ਆਪਾਂ ਪਾ ਦਿੰਦੇ ਹਾਂ ਚੱਕ ਕੇ। ਵਿੱਚੋਂ ਕੁਛ ਆਪਾਂ ਅੱਜ ਇਹਨੂੰ ਤੀਜਾ ਦਿਨ ਹੋ ਗਿਆ ਆਟੇ ਨੂੰ ਲਿਆਂਦੇ ਨੂੰ, ਪਿਆਈ ਨੂੰ। ਮੈਂ ਕਿਹਾ ਨੇਰੀਆਂ ਦੀਆਂ ਚੱਲਦੀਆਂ ਮਣਾ, ਕਰਨਾ ਵੀ ਕੀ ਆ, ਦਿਨੇ ਪੈਣਾ ਹੀ ਆ। ਮੈਂ ਕਿਹਾ ਬਿੰਦ ਲੇਟ ਪੈ ਜਾਂਗੇ ਹਨਾ, ਫਿਰ ਅੱਧਾ ਰੇਤਾ ਖਾਣਾ ਪਊਗਾ, ਕੋਈ ਫਾਇਦੇ ਵਾਲੀ ਗੱਲ ਨਹੀਂ। ਮੈਨੂੰ ਆਏ ਆ ਬਾਹਰ ਨਾ ਡੁੱਲ ਜੇ। ਚਲੋ ਜੀ, ਆਹ ਆਪਾਂ ਝਾੜ ਆਵਾਂਗੇ ਖੁਰਨੀਆਂ ਦੇ ਵਿੱਚ ਤੇ ਦੁਬਾਰੇ ਕੱਢਣਾ ਪਊਗਾ ਝਾੜੂ। ਲਓ ਜੀ, ਪੋਚਾ ਲਾਉਣ ਲੱਗ ਗਿਆ ਆਪਾਂ। ਇਹਦੇ ਤੇ ਆਪਾਂ ਸੈਲਫ ਤੇ ਤਾਂ ਅਲੱਗ ਮਾਰ ਦਿੰਨੇ ਆ। ਆਹ ਪੁਰਾਣੀ ਜੀ ਚੁੰਨੀ ਦਾ ਬਣਾ ਰੱਖਿਆ ਮੈਂ ਸੁੱਤੀ ਦਾ, ਤੇ ਗੈਸ ਗੂਸ ਤੇ ਵੀ ਇਹੀ ਮਾਰ ਦਿੰਦੇ ਹੁੰਦੇ ਆ। ਤੇ ਜਿਹੜਾ ਰਸੋਈ ਚਲਾਉਂਗੀ ਵੀ ਉਹ ਥੱਲੇ ਫਰਸ਼ ਤੇ ਉਹ ਦੂਜਾ ਪੋਚਾ ਹੀ ਜਿਹੜਾ ਆਪਾਂ ਕਮਰੇ ਕੁਮਰੇ ਚਲਾਉਂਦੇ ਆ। ਤੇ ਚਲੋ ਜੀ, ਹੁਣ ਤਾਂ ਚਾਹ ਪਾਣੀ ਵਾਲਾ ਕੰਮ ਨਿਬੜ ਗਿਆ ਵੀ ਚਾਹ ਪਾਣੀ ਵਗ ਗਿਆ ਹਨਾ, ਰੋਟੀ ਵੀ ਖਾ ਲਈ ਉਹਨਾਂ ਨੇ ਖੇਤ ਵਾਲਿਆਂ ਨੇ। ਚਲੋ ਆਪਾਂ ਆਪਦਾ ਕੰਮ ਤਾਂ ਵੇਲੇ ਕੁ ਵੇਲੇ ਹੋ ਹੀ ਜਾਂਦਾ। ਬਸ ਜੀ ਉਹ ਹੋ ਗਿਆ ਨਾ, ਅੱਜ ਉੱਠਣ ਦੇ ਵਿੱਚ ਲੇਟ ਹੋ ਗਈ। ਮੈਂ ਨਾ 5 ਵਜੇ ਉੱਠੀ, 5 ਵਜੇ ਉੱਠ ਕੇ ਨਹਾਤੀ। ਅੱਗੇ ਤਾਂ ਮੈਂ ਵੀ 3:45 ਜਾਂ ਸਹੀ 4 ਵਜੇ ਉੱਠ ਖੜਦੀ ਸੀ। ਬਸ ਅੱਜ ਨਾ ਮੈਂ ਵੀ ਪਤਾ ਨਹੀਂ ਕਿਵੇਂ ਅੱਖ ਲੱਗ ਗਈ ਬਸ, ਤੇ ਉੱਠਿਆ ਨਹੀਂ ਗਿਆ ਮੈਥੋਂ। ਤੇ 5 ਵਜੇ ਉੱਠ ਕੇ ਨਹਾਤੀ, ਨਹਾ ਕੇ ਤੇ ਫਿਰ ਮੈਂ ਕਿਹਾ ਲੈ ਮੈਂ ਨਾ ਚਾਹ ਧਰਤੀ। ਚਾਹ ਧਰ ਕੇ ਅੱਜ ਤਾਂ ਮੰਮੀ ਨੂੰ ਉਠਾਇਆ ਮੈਂ। ਮੈਂ ਕਿਹਾ ਮੰਮੀ ਮੈਂ ਤਾਂ ਪਾਠ ਕਰਨਾ, ਮੈਂ ਕਿਹਾ ਤੂੰ ਚਾਹ 'ਚ ਦੁੱਧ ਪਾ ਲੇਂਗੀ? ਤੇ ਵਿਚਾਰੀ ਮੰਮੀ ਨੇ ਫਿਰ ਚਾਹ 'ਚ ਦੁੱਧ ਪਾ ਲਿਆ ਸੀਗਾ। ਤੇ ਫਿਰ ਭਾਈ ਇੰਨੇ ਲੇਟ ਹੋ ਗਏ ਮਾੜੇ ਮਾੜੇ ਨਾਲ, ਫਿਰ ਦਵਾ ਦਵਾ ਭੱਜ ਭੱਜ ਕੰਮ ਕਰਿਆ। ਤੇ ਪਰ ਕੰਮ ਖੈਰ ਨਿਬੜ ਤਾਂ ਉਸ ਵੇਲੇ ਨੂੰ ਗਿਆ ਸੀਗਾ ਆਪਣਾ। ਤੇ ਫਿਰ ਮੈਂ ਕਿਹਾ ਚੱਲ ਰੋਟੀ ਰੂਟੀ ਬਣਾਈ, ਫਿਰ ਤੁਹਾਨੂੰ ਪਤਾ ਹੀ ਆ। ਫਿਰ ਬਾਕੀ ਝਾੜੂ ਪੋਚੇ ਵਾਲਾ ਕੰਮ ਜਦੋਂ ਗਰਦਾ ਗੁਰਦਾ ਹੁੰਦਾ ਨਾ, ਉਦੋਂ ਵੱਧ ਜਾਂਦਾ ਮੱਲੋ ਮੱਲੀ। ਹਜੇ ਬੈੱਡ ਬੁੱਡ ਤੇ ਉਧਰ ਕੱਪੜਾ ਮਾਰ ਕੇ ਆਉਣਾ ਮੈਂ, ਸੀਸਾ ਸੂਸਾ ਸਾਫ਼ ਕਰਕੇ ਆਉਣਾ, ਮੇਜ਼ ਮੂਜ ਉਹ ਸਾਰਾ। ਤੇ ਡੱਬੇ ਜੇ ਜੀ ਨਾ ਕੱਲ੍ਹ ਪਰਸੋਂ ਸਾਫ਼ ਕਰੇ ਸੀਗੇ ਮੈਂ ਦੁਬਾਰੇ, ਤੇ ਦੁਬਾਰੇ ਫੇਰ ਆਏ ਹੋ ਗਏ ਬੱਗੇ ਜਿਹੇ ਹੋਰ ਹੀ ਉੱਤੋਂ ਢੱਕਣ। ਜਦੋਂ ਹੁਣ ਸਾਰਾ ਕੰਮ ਧੰਦਾ ਨਿਬੜਿਆ ਨਾ, ਉਦੋਂ ਹੀ ਦੁਬਾਰੇ ਸਾਰਾ ਰਸੋਈ ਸਾਰਾ ਘਰ ਸਾਫ਼ ਕਰਾਂਗੇ ਚੰਗੀ ਤਰ੍ਹਾਂ। ਕੇਰਾਂ ਤਾਂ ਆਪਾਂ ਜਿੰਨੇ ਕੁ ਬਣਾ ਜਿੰਨਾ ਕੁ ਰੋਜ਼ ਕਰਦੇ ਆ ਉਹ ਤਾਂ ਕਰਨਾ ਹੀ ਕਰਨਾ। ਬਸ ਜੀ ਪੁੱਛੋ ਹੀ ਨਾ, ਕੰਮਾਂ ਕਾਰਾਂ ਦੇ ਸਾਰਾ ਦਿਨ ਉਲਝਾ ਪੈ ਜਾਂਦੇ ਆ। ਇੱਕ ਸਾਡੀ ਨਾ ਰਸੋਈ ਥੋੜ੍ਹੀ ਜਿਹੀ ਛੋਟੀ ਹੈ, ਰਸੋਈ ਛੋਟੀ ਛੋਟੀ ਹੈ, ਸਮਾਨ ਸੱਲਾ ਬਾਹਲਾ, ਪਤੀਲੀਆਂ ਪਤੀਲੇ, ਚੱਕਲੇ ਵੇਲਣੇ, ਸਿਲੰਡਰ, ਢੋਲੀਆਂ ਢੋਲ, ਖੰਡ ਵਾਲਾ ਗੁੜ ਵਾਲਾ। ਚਲੋ ਜੀ ਮੈਂ ਲਾ ਲਾ ਪੋਚਾ, ਫਿਰ ਨਾ ਵੀਡੀਓ ਆਪਣੀ ਮਾੜੇ ਮਾੜੇ ਨਾਲ ਜ਼ਿਆਦਾ ਲੰਮੀ ਹੋ ਜੂਗੀ। ਹੁਣ ਤਾਂ ਆਪਾਂ ਤੁਹਾਨੂੰ ਬਸ ਚਾਹ ਚੂਹ ਪੀ ਕੇ ਪੀਊਂਗੀ, ਹੁਣ ਮੈਂ ਥੋੜਾ ਜਿਹਾ ਰੈਸਟ ਕਰੂੰਗੀ ਤੇ ਫੇਰ ਪਸ਼ੂ ਨਵਾ ਕੇ ਆਉਂਗੀ।
ਫੇਰ ਮਿਲਾਂਗੇ ਜਦੋਂ ਆਪਾਂ ਪਸ਼ੂ ਪਸ਼ੂ ਨਵਾਏ। ਲਓ ਜੀ, ਆਪਾਂ ਦੂਜੇ ਸਾਰੇ ਪਸ਼ੂ ਨਵਾਤੇ, ਬਸ ਆਹ ਆਪਣੇ ਕੋਲ ਇਕੱਲੀ ਕਾਲੀ ਰਹਿ ਗਈ ਨਵਾਉਣ ਵਾਲੀ। ਤੇ ਕਿਉਂਕਿ ਡੱਗੀ ਵਿਹਲੀ ਕਰਨੀ ਹੈ, ਕਹਿੰਦੇ ਵਿਹਲੀ ਕਰ ਦੋ, ਨਹਿਰ ਦਾ ਪਾਣੀ ਪਵਾ ਲਈਏ ਕਿ ਨਹੀਂ ਮੰਮੀ?
ਹੋਰ ਆ ਤਾਂ ਮੋਟਰ ਦਾ ਕੱਢ ਦਿੰਨੇ ਆ।
ਹੋਰ
ਮੋਟਰ ਦਾ ਪਾਇਆ ਪਹਿਲਾਂ ਕੈਂਟਰ।
ਤੇ ਆਪਣਾ ਆਹ ਬੁਰਸ਼ ਵੀ ਬਹੁਤ ਪੁਰਾਣਾ ਕੱਪੜਿਆਂ ਵਾਲਾ ਘਸਿਆ ਜਾ।
ਚੌਂਤਰਾ ਵੀ ਇਹਦੇ ਨਾਲ ਧੋਣੇ ਆ।
ਹੋਰ ਚੌਂਤਰਾ ਚੂੰਤਰਾ ਵੀ ਇੱਟਾਂ ਤੋਂ ਵਧੀਆ ਰੇਤਾ ਜਿਹਾ ਪੱਟਿਆ ਜਾਂਦਾ, ਇੱਟਾਂ ਸੋਹਣੀਆਂ ਨਿਕਲ ਆਉਂਦੀਆਂ ਚੌਂਤਰੇ ਤੋਂ। ਤੇ ਅਸੀਂ ਆਖਿਆ ਪਸ਼ੂ ਨਵਾ ਦਈਏ ਚੱਲ, ਫਿਰ ਨਹਾਵਾਂਗੇ ਜੀ ਆਪ। ਮੇਰੇ ਚੱਪਲ ਦਾ ਦੋ ਦੂਰ ਨਾ ਨਿਕਲ।
ਆਪਣਾ ਮੋਟਰਸਾਈਕਲ
ਪਤਾ ਨਹੀਂ ਭਾਈ ਆਪਣੇ ਆਪਣੇ ਲੈ ਕੇ ਨਹੀਂ ਆਏ।
ਲੈ ਕੇ ਗਿਆ ਜਸ਼ਨ।
ਦੱਸਣਾ ਹੀ।
ਹਾਂ ਦੇਖ, ਪਤਾ ਨੀ ਕਿਹਨੂੰ ਭੱਲੇ, ਪਤਾ ਨੀ ਕਿਹਨੂੰ ਚੜਾਈ ਆਉਂਦਾ।
ਬਸ ਬੰਦ ਕਰ।
ਕਿਉਂ ਮੈਂ ਫੇਰ ਕਰਤੀ ਚਾਲੂ।
ਚੱਲ ਬਸ ਰਹਿਣ।
ਮੈਂ ਤਾਂ ਕਰਤੀ ਹੁਣ।
ਬਸ ਨਵਾ ਤੀ ਹੁਣ ਤਾਂ। ਇਹਦੇ ਤਾਂ ਨਾ ਤਾਂ ਰੇਤਾ ਲੱਗਦਾ।
ਇਹਦਾ ਪਿੰਡਾ ਕੂਲਾ ਹੋ ਗਿਆ।
ਕੂਲਾ ਇਹਦਾ ਪਿੰਡਾ।
ਹਾਂ, ਉਹਦੇ ਜੱਤ ਵਾਲੀ ਆ।
ਉਹਦੇ ਜੱਤ ਵਾਲੀ ਹੈ ਚਿੱਟੀ ਤੇ।
ਇਹਦਾ ਕੁਛ ਪਿੰਡਾ ਹੁਣ ਵੀ ਨਿਖਰਨ ਵੀ ਲੱਗ ਗਈ।
ਨਿਖਰ ਲੱਗ ਗਈ ਹੁਣ, ਚਿੱਟੀ ਚਿੱਟੀ ਆ ਜਿਹੜੇ ਡੱਬ ਜਿਹੇ ਚਿੱਟੇ ਚਿੱਟੇ ਤੋਂ ਵੀ ਕਾਲੀ ਕਾਲੀ ਹੋ ਗਈ ਹੁਣ।
ਹਾਂ, ਰਹਿ ਜਾਂਦੀ।
ਹੋਰ ਉਹ ਰਹੀ ਨਹੀਂ ਸੀ ਆਪਣੀ, ਆਹ ਤਾਂ ਰਹੀ ਗਈ।
ਹੋਰ।
ਚੱਲ ਗਾਂਹ ਨੂੰ ਉਹਦੇ ਕਰਾਂਗੇ ਕੋਈ ਖਰਚਾ ਪਾਣੀ। ਚਲੋ ਜੀ, ਪਸ਼ੂ ਵਾਲਾ ਕੰਮ। ਲਓ ਜੀ, ਹੁਣ ਨਹਾ ਕੇ ਆਈ ਹਾਂ ਮੈਂ, 1:30 ਵੱਜ ਗਿਆ ਤੇ 1 ਵਜੇ ਪਸ਼ੂ ਨਵਾ ਕੇ ਹਟੀ ਸੀਗੀ। ਤੇ ਫਿਰ ਮੈਂ ਕਿਹਾ ਚੱਲ ਕੇਸੀ ਨਹਾ ਲਈਏ, ਬਾਹਲੇ ਵਾਲ ਹੋਏ ਪਏ ਸੀ। ਮੈਂ ਬੁੱਧਵਾਰ ਦੀ ਸ਼ਾਇਦ ਨਹਾਤੀ ਸੀਗੀ ਕੇਸੀ, ਤੇ ਕੱਲ੍ਹ ਬਹੁਤ ਜ਼ਿਆਦਾ ਹਨੇਰੀ ਜਿਹੀ ਆਈ, ਮੈਂ ਕਿਹਾ ਨਹਾ ਲਈਏ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਾਂਗੇ। ਤੇ ਮੰਮੀ ਕਰੀ ਜਾਂਦੇ ਆ ਮਾਸੀ ਨਾਲ ਗੱਲ। ਬਸ ਘੰਟਾ ਅੱਧਾ ਘੰਟਾ ਰੈਸਟ ਕਰਦੀ ਹਾਂ ਤੇ ਫਿਰ ਮੈਨੂੰ ਲੱਗਦਾ ਚਾ 2 ਵਜੇ ਚਾਹ ਨੂੰ ਜਾਂ ਰੋਟੀ ਰੂਟੀ ਫੇਰ ਸ਼ਾਇਦ ਬਣਾਉਣੀ ਹੋਵੇ ਤਾਂ। ਤੇ ਦੇਖੋ ਖਾਣਗੇ ਕਿ ਨਹੀਂ, ਆਈ ਨਹੀਂ ਪਤਾ ਹਨਾ, ਦੁਪਹਿਰੇ ਤੁਸੀਂ ਆਖੋਗੇ ਆਇਆਂ ਦੀ ਖਾਣਗੇ ਕਿ ਨਹੀਂ। ਚਲੋ ਖਾਣੀ ਹੋਈ ਤਾਂ ਬਣਾ ਦਾਂਗੇ ਹਨਾ। ਤੇ ਚਲੋ ਜੀ, ਕੱਲ੍ਹ ਨੂੰ ਮਿਲਾਂਗੇ ਆਪਾਂ ਕਿਸੇ ਨਵੇਂ ਬਲੌਗ ਦੇ ਨਾਲ। ਜੇਕਰ ਬਲੌਗ ਵਧੀਆ ਲੱਗਿਆ ਥੋੜ੍ਹਾ ਜਿਹਾ ਵੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ ਸਾਰਿਆਂ ਨੂੰ, ਬਾਏ ਬਾਏ।